PUNJAB TOP NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਚਰਨਜੀਤ ਕੌਰ ਹਾਰਦਿਕ ਸਵਾਗਤ ਕਰਦੀ ਹਾਂ। ਐਂਟੀ ਕ੍ਰਾਈਮ ਐਂਟੀ ਕੁਰੱਪਸ਼ਨ ਐਸੋਸੀਏਸ਼ਨ ਦੀ ਵਿਸ਼ੇਸ਼ ਮੀਟਿੰਗ ਕਮੇਟੀ ਦੇ ਦਫ਼ਤਰ ਗੁਰੂ ਨਾਨਕ ਮਾਰਕੀਟ, ਲੰਮਾ ਪਿੰਡ ਚੌਂਕ, ਜਲੰਧਰ ਵਿਖੇ ਹੋਈ। ਨਵੇਂ ਮੈਂਬਰ ਪੰਜਾਬ ਦੇ ਪ੍ਰਧਾਨ ਸੁਰਿੰਦਰ ਸਿੰਘ ਕੈਰੋਂ ਨੇ ਕਿਹਾ ਕਿ ਸਾਨੂੰ ਬਹੁਤ ਖੁਸ਼ੀ ਹੈ ਕਿ ਇਸ ਵਾਰ ਨਵੇਂ ਮੈਂਬਰਾਂ ਵਿੱਚ ਬਹੁਤ ਜ਼ਿਆਦਾ ਡਾਕਟਰ ਹਨ, ਜੋ ਆਪਣੇ ਖੇਤਰ ਵਿੱਚ ਬਹੁਤ ਹੁਸ਼ਿਆਰ ਅਤੇ ਪੂਰੀ ਤਰ੍ਹਾਂ ਤਜਰਬੇਕਾਰ ਹਨ। ਜੋਗਿੰਦਰਪਾਲ ਸ਼ਰਮਾ ਨੇ ਕਿਹਾ ਕਿ ਸਾਡਾ ਮੰਤਵ ਹੈ ਕਿ ਕਿਸੇ ਨਾਲ ਵੀ ਗਲਤ ਨਾ ਹੋਵੇ। ਇਸ ਮੌਕੇ ਜਸ਼ਪਾਲ ਸਫਰੀ, ਮੋਹਨ ਲਾਲ ਅਰੋੜਾ, ਸਰਦਾਰ ਸਾਹਿਲ ਸੇਠੀ, ਡਾਕਟਰ ਪ੍ਰਵੀਨ ਕਸ਼ਯਪ, ਰਾਜ ਰਾਣੀ, ਦਵਿੰਦਰ ਸਿੰਘ ਅਰਜੁਨ ਤੇ ਹੋਰ ਮੈਂਬਰ ਹਾਜ਼ਰ ਸਨ।
ਉਹਦੇ ਨਾਲ ਜਿਹੜੇ ਸਾਡੇ ਡੈਲੀਗੇਟ ਆਪਾਂ ਬਣਾਏ, ਅੱਛਾ ਕੰਮ ਕਰ ਰਹੇ ਨੇ, ਤਾਂ ਆਪਾਂ ਇਹ ਕਹਿੰਦੇ ਹਾਂ ਕਿ ਆਪਾਂ ਇਹਦੇ ਵਿੱਚ ਤੁਹਾਨੂੰ ਪੈਂਫਲੇਟ ਵੀ ਦਿਆਂਗੇ, ਜਿਹਦੇ ਵਿੱਚ 35 ਮੁੱਦੇ ਆ ਸਾਡੇ ਕੋਲ, ਜਿਹਦੇ ਉੱਤੇ ਤੁਸੀਂ ਉੱਤੇ ਛਾਪਾ ਮਾਰ ਸਕਦੇ। ਲੇਕਿਨ ਅਗਰ ਤੁਹਾਨੂੰ ਕੋਈ ਬੁਰਾਈ ਕਿਤੇ ਨਜ਼ਰ ਆਉਂਦੀ, ਕੋਈ ਨਸ਼ਾ ਵੇਚਦਾ ਜਾਂ ਕੋਈ ਮਿਲਾਵਟ ਕੋਈ ਉਹਨੂੰ ਸਿੱਧਾ ਤੁਸੀਂ ਹੱਥ ਨਹੀਂ ਪਾ ਸਕਦੇ। ਪਹਿਲਾਂ ਸੂਬਾ ਜਿਹੜੇ ਪ੍ਰਧਾਨ ਨੇ ਜਾਂ ਕੋਈ ਜਨਰਲ ਸੈਕਟਰੀ ਨੇ, ਉਹਨਾਂ ਦੀ ਨੌਲੇਜ 'ਚ ਲਿਆ ਕੇ ਤੁਸੀਂ ਉਸ ਨੂੰ ਚੈੱਕ ਕਰ ਸਕਦੇ ਹੋ। ਡਾਕਟਰ ਨੇ, ਡਾਕਟਰਾਂ ਦੇ ਵਿੱਚ ਵੀ ਤੁਹਾਡਾ ਸੈੱਲ ਹੈ, ਤੁਸੀਂ ਵੀ ਚੈੱਕ ਕਰ ਸਕਦੇ ਹੋ, ਕਿਉਂਕਿ ਉਹਦੇ ਵਿੱਚ ਇਹ ਹੈ ਕਿ ਜੇ ਤੁਹਾਨੂੰ ਲੱਗੇ ਕਿ ਇਹ ਜਿਹੜਾ ਮਤਲਬ ਮਿਲਾਵਟਖੋਰੀ ਦੁੱਧ ਦੇ ਰਿਹਾ ਜਾਂ ਕਿਸ ਤਰ੍ਹਾਂ ਕਰ ਰਿਹਾ ਜਾਂ ਕੋਈ ਸਿਲੰਡਰ ਘਰੇਲੂ ਵਰਤ ਰਿਹਾ, ਇੱਕ ਦੋ ਵਾਰੀ ਵਾਰਨਿੰਗ ਦਿਓ ਉਹਨੂੰ, ਨਹੀਂ ਮਿਲਦਾ ਤਾਂ ਉਹਦੇ ਸੂਬਾ ਪੰਜਾਬ ਦੇ ਨਾਲ ਮਿਲ ਕੇ ਉਸ 'ਤੇ ਕਾਰਵਾਈ ਕਰ ਸਕਦੇ। ਮੈਂ ਹੁਣ ਬੇਨਤੀ ਕਰਾਂਗਾ ਜੋਗਿੰਦਰਪਾਲ ਸ਼ਰਮਾ ਜੀ, ਜਿਹੜੇ ਸਾਡੇ ਪੰਜਾਬ ਬੋਡੀ ਦੇ ਸੈਕਟਰੀ ਸਾਹਿਬਾਨ ਨੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ। ਜੋਗਿੰਦਰਪਾਲ ਸ਼ਰਮਾ ਜੀ।
ਪ੍ਰਧਾਨ ਸੁਰਿੰਦਰ ਸਿੰਘ ਕੈਰੋਂ ਜੀ, ਸਫਰੀ ਜੀ, ਅਰੋੜਾ ਸਾਹਿਬ ਜੀ, ਮੇਰੀ ਭੈਣ ਜੀ, ਬਾਕੀ ਜਿੰਨੇ ਵੀ ਮੇਰੇ ਇੱਥੇ ਮਿੱਤਰ ਪੱਤਰਕਾਰ ਭਰਾ ਆਏ ਆ, ਡਾਕਟਰ ਸਾਹਿਬ ਆਏ ਆ। ਜਿਹੜਾ ਇਹ ਕੰਮ ਆਪਾਂ ਵਿੱਢਿਆ, ਇਹ ਕੰਮ ਇੱਕ ਬਹੁਤ ਸੇਵਾ ਭਾਵਨਾ ਵਾਲਾ ਵਾ ਤੇ ਸੇਵਾ ਭਾਵਨਾ ਆਪਾਂ ਨੂੰ ਥੋੜ੍ਹੀ ਜਿਹੀ ਆਪਣਾ ਨੁਕਸਾਨ ਕਰਕੇ ਕਰਨੀ ਪੈਣੀ ਹੈ। ਅੱਜ ਤੋਂ ਪਹਿਲਾਂ ਲੋਕੀ ਸੇਵਾ ਭਾਵਨਾ ਕਰਦੇ ਸੀ, ਜਦੋਂ ਕਿਤੇ ਅੰਗਰੇਜ਼ਾਂ ਦਾ ਰਾਜ ਸੀ ਤੇ ਉਦੋਂ ਗੋਲੀਆਂ ਵੀ ਖਾਣੀਆਂ ਪੈਂਦੀਆਂ ਸੇਵਾ ਭਾਵਨਾ ਵਾਲੇ ਨੂੰ, ਉਦੋਂ ਬੜਾ ਕੁਝ ਹੁੰਦਾ ਸੀ। ਪਰ ਅੱਜ ਸੇਵਾ ਭਾਵਨਾ ਜਿਹੜੀ ਆ ਇੱਕ ਆਪਾਂ ਵਧੀਆ ਤੇ ਹਲਕੇ ਤਰੀਕੇ ਨਾਲ ਕਰ ਸਕਦੇ ਹਾਂ। ਇਹਦਾ ਪੁੰਨ ਤੁਹਾਨੂੰ ਇੰਨਾ ਕੁ ਮਿਲਣਾ ਵਾ ਕਿ ਆਉਣ ਵਾਲੇ ਸਮੇਂ 'ਚ ਪਤਾ ਲੱਗਣਾ ਵਾ ਵੀ ਅਸੀਂ ਜਿਹੜਾ ਇਹ ਕੰਮ ਕੀਤਾ ਸੀ, ਇਹਦੇ ਵਿੱਚ ਪਰਮਾਤਮਾ ਨੇ ਸਾਨੂੰ ਕਿੰਨਾ ਪੁੰਨ ਦਿੱਤਾ ਵਾ, ਕਿੰਨਾ ਸਾਡੇ ਨਾਲ ਪਰਮਾਤਮਾ ਹਮਦਰਦੀ ਰੱਖਦਾ। ਮੈਂ ਆਮ ਆਦਮੀ ਪਾਰਟੀ ਤੋਂ ਆ, ਚਾਹੇ ਆਮ ਆਦਮੀ ਪਾਰਟੀ ਦੇ ਵਿੱਚ ਵੀ ਗਲਤ ਕੰਮ ਹੁੰਦਾ ਹੋਵੇ, ਮੈਂ ਤੁਹਾਡੇ ਨਾਲ ਆ, ਮੈਂ ਉੱਥੇ ਵੀ ਉਹਨਾਂ ਦੇ ਬਰਖਲਾਫ ਖੜਾ ਹੋਊਂਗਾ।
ਇਸ ਕਰਕੇ ਜਿੱਦਾਂ ਸਫਰੀ ਸਾਹਿਬ ਨੇ ਕਿਹਾ, ਕੋਈ ਦੁੱਧ ਗਲਤ ਬਣਾਉਂਦਾ ਵਾ, ਕੋਈ ਹੋਰ ਮਤਲਬ ਚੀਜ਼ ਗਲਤ ਬਣਾਉਂਦਾ ਵਾ, ਕੋਈ ਵੀ ਗਲਤ ਕੰਮ ਕਰਦਾ ਵਾ, ਆਪਾਂ ਇੱਕ ਦੂਜੇ ਨੂੰ ਫੋਨ ਕਰਕੇ 10-15 ਮਿੰਟ ਸਾਰੇ ਜਣੇ ਇਕੱਠੇ ਹੋ ਕੇ ਜਿਹੜਾ ਵੀ ਕੋਈ ਬੰਦਾ ਗਲਤ ਕੰਮ ਕਰਦਾ, ਆਪਾਂ ਉਹਨੂੰ ਸਜ਼ਾ ਦਵਾ ਸਕਦੇ ਹਾਂ। ਸੋ ਮੈਂ ਵੀਰੋ ਇਹੋ ਹੀ ਤੁਹਾਨੂੰ ਬੇਨਤੀ ਕਰਦਾ ਵਾਂ ਵੀ ਇਸ ਤੋਂ ਵੱਡਾ ਪੁੰਨ ਦਾ ਕੰਮ ਕੋਈ ਨਹੀਂ ਹੈਗਾ ਤੇ ਤਗੜੇ ਹੋ ਕੇ ਇਸ ਕੰਮ ਦੇ ਵਿੱਚ ਵੜੋ ਔਰ ਆਪਣੀ ਜਿੱਤ ਹੋਏਗੀ। ਜੈ ਹਿੰਦ, ਜੈ ਭਾਰਤ।
ਆਏ ਹਨ, ਮੈਂ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਆਪਾਂ ਨਾਵਾਂ ਦੇ ਵਿੱਚ ਨਹੀਂ ਪੈਣਾ, ਨਾਵਾਂ ਵਿੱਚ ਨਹੀਂ ਪੈਣਾ ਆਪਾਂ। ਇਸ ਕਰਕੇ ਅੱਜ ਜਿਹੜੀ ਟੀਮ ਇੱਥੇ ਬੁਲਾਈ ਗਈ ਹੈ, ਉਹ ਇਸ ਕਰਕੇ ਮੈਂਬਰ ਸਾਹਿਬਾਨ ਨਹੀਂ ਬੁਲਾਏ ਗਏ ਕੋਈ, ਜਿਹੜੇ ਅਹੁਦੇਦਾਰ ਆ ਸਾਡੇ ਪੰਜਾਬ ਦੀ ਜਿਹੜੀ ਬਾਡੀ ਹੈ, ਉਹਦੇ ਵਿੱਚ ਦੋ ਚਾਰ ਸਾਡੇ ਜਿਹੜੇ ਹੈ ਅਹੁਦੇਦਾਰ ਨਹੀਂ ਆਏ। ਇਸ ਕਰਕੇ ਅਸੀਂ 10 ਮੈਂਬਰੀ ਜਿਹੜੀ 11 ਮੈਂਬਰੀ ਕਮੇਟੀ ਹੈ, ਉਹ ਬੁਲਾਈ ਸੀਗੀ ਕਿ ਅੱਜ ਸਾਡੇ ਵਿੱਚ ਡਾਕਟਰਾਂ ਦੀ ਜਿਹੜੀ ਟੀਮ ਹੈ, ਉਹਨਾਂ ਨੂੰ ਅਸੀਂ ਆਪਣੇ ਐਂਟੀ ਕ੍ਰਾਈਮ ਐਂਟੀ ਕੁਰੱਪਸ਼ਨ ਵਿੱਚ ਸ਼ਾਮਲ ਕੀਤਾ ਕਿ ਸਾਨੂੰ ਉਹਦੀ ਬਹੁਤ ਲੋੜ ਸੀ। ਇੱਦਾਂ ਹੀ ਲੇਡੀਜ਼ ਵਿੰਗ ਅਸੀਂ ਬਣਾਇਆ, ਯੂਥ ਵਿੰਗ ਵੀ ਅਸੀਂ ਥੋੜ੍ਹੇ ਦਿਨਾਂ ਤੱਕ ਸਾਰਿਆਂ ਦੀ ਸਲਾਹ ਲੈ ਕੇ, ਕੋਈ ਯੂਥ ਦੇ ਵਰਕਰ ਸਾਡੇ ਕੋਲ ਕੱਲ੍ਹ ਪਰਸੋਂ ਵੀ ਆਏ ਸੀਗੇ ਕਿ ਸਾਨੂੰ ਐਂਟੀ ਕ੍ਰਾਈਮ ਦੇ ਨਾਲ ਜੋੜੋ, ਅਸੀਂ ਉਹਦਾ ਵੀ ਜਲੰਧਰ ਦਾ ਪ੍ਰਧਾਨ ਲਾਉਣ ਲੱਗੇ ਹਾਂ। ਥੋੜ੍ਹੇ ਦਿਨਾਂ ਤੱਕ ਹੀ ਆਪਣਾ ਜਿਹੜਾ 20 ਤਰੀਕ ਤੋਂ ਬਾਅਦ ਥੋੜ੍ਹਾ ਜਿਹਾ ਠੰਡਾ ਦਿਨ ਹੁੰਦਾ ਹੈ, ਉਹਨਾਂ ਦੀ ਮੀਟਿੰਗ ਜਿਹੜੀ ਅਸੀਂ 40-50 ਮੁੰਡੇ ਉਹਨਾਂ ਕੋਲ ਹੈਗੇ ਆ। ਕੱਲ੍ਹ ਪਰਸੋਂ ਵੀ ਆਏ ਕਿ ਪ੍ਰਧਾਨ ਜੀ ਸਾਨੂੰ ਨਾਲ ਜੋੜੋ। ਅਸੀਂ ਉਹਨਾਂ ਨੂੰ ਥੋੜ੍ਹੇ ਦਿਨਾਂ ਤੱਕ ਹੀ 20 ਤਰੀਕ ਤੋਂ ਬਾਅਦ ਉਹਨਾਂ ਨੂੰ ਪੰਜਾਬ ਜਲੰਧਰ ਦਾ ਕੋਈ ਵੱਡਾ ਅਹੁਦਾ ਦੇਣ ਜਾ ਰਹੇ ਹਾਂ। ਉਹਦੇ ਨਾਲ ਸਾਡੇ ਹੋਰ ਵੀ ਵਰਕਰ ਨਾਲ ਜੁੜ ਰਹੇ ਹਨ। ਜਿਹੜੀ ਐਂਟੀ ਕ੍ਰਾਈਮ ਔਰ ਐਂਟੀ ਕਰਪਸ਼ਨ ਦਾ ਮਤਲਬ ਹੈ ਕਿ ਪੰਜਾਬ ਦੇ ਵਿੱਚ ਆਪਾਂ ਸੁਧਾਰ ਕਰਨਾ ਕਿ ਜਿਹੜਾ ਸਾਡਾ ਬੱਚਾ ਹੈ ਉਹ ਨਸ਼ੇ ਕਰ ਰਹੇ ਹਨ। ਪੰਜਾਬ ਦੇ ਵਿੱਚ ਜਿਹੜਾ ਇੰਨਾ ਕੁ ਨਸ਼ਾ ਸਾਡਾ ਵਿਕ ਰਿਹਾ ਹੈ, ਸਰਕਾਰਾਂ ਆਉਂਦੀਆਂ ਵਾਅਦੇ ਕਰਦੀਆਂ ਹਨ, ਪਰ ਵਾਅਦੇ ਜਿਹੜੇ ਉਹ ਫੁੱਕ ਸੁੱਕ ਰਹਿ ਜਾਂਦੇ ਆ, ਵਾਅਦੇ ਪੂਰੇ ਨਹੀਂ ਹੁੰਦੇ। ਇਸ ਕਰਕੇ ਅਸੀਂ ਡਾਕਟਰਾਂ ਦੀ ਟੀਮ, ਸਾਨੂੰ ਉਹਦੇ ਬਾਰੇ ਨਸ਼ੇ ਬਾਰੇ ਨਹੀਂ ਪਤਾ ਕਿ ਬੱਚੇ ਨੂੰ ਡੋਜ਼ ਕਿੰਨੀ ਲੈ ਰਿਹਾ, ਕੀ ਕਰ ਰਿਹਾ ਹੈ। ਇਸ ਕਰਕੇ ਸਾਨੂੰ ਬੱਚਿਆਂ ਨੂੰ ਡਾਕਟਰਾਂ ਸਾਹਿਬ ਦੀ ਲੋੜ ਸੀਗੀ ਕਿ ਅਸੀਂ ਮੈਡੀਕਲ ਕੈਂਪ ਵੀ ਇੱਕ ਵੱਡਾ ਲਾ ਕੇ ਥੋੜ੍ਹੇ ਦਿਨਾਂ ਤੱਕ, ਜਿੱਦਾਂ ਸਾਡੇ ਮੋਹਨ ਲਾਲ ਅਰੋੜਾ ਜੀ ਨੇ ਕਿਹਾ, ਜੋਗਿੰਦਰਪਾਲ ਸ਼ਰਮਾ ਜੀ ਬੈਠੇ ਹਨ, ਸਫਰੀ ਸਾਹਿਬ ਬੈਠੇ ਹਨ, ਡਾਕਟਰ ਪ੍ਰਵੀਨ ਜੀ ਬੈਠੇ ਹਨ, ਡਾਕਟਰ ਰਾਜ ਕੁਮਾਰ ਜੀ ਬੈਠੇ ਹਨ, ਮੈਡਮ ਰਾਜਕੁਮਾਰੀ ਜੀ ਬੈਠੇ ਹਨ। ਅਸੀਂ ਇਹ ਗੱਲ ਕਹਾਂਗੇ ਕਿ ਸਾਰੇ ਜਣੇ ਇੱਕ ਜੁੱਟ ਹੋ ਕੇ ਚੱਲੋ ਕਿ ਆਪਾਂ ਸਾਡੇ ਦਫ਼ਤਰ ਦੇ ਵਿੱਚ ਸਾਡੀ ਜਿਹੜੀ ਟੀਮ ਹੈ, ਅਸੀਂ ਬੁਲਾ ਕੇ ਇੱਕ ਵਾਰੀ ਇਤਲਾਹ ਦਿਆਂਗੇ, ਦੋ ਵਾਰੀ ਇਤਲਾਹ ਦਿਆਂਗੇ। ਸਾਡੀ ਜਿਹੜੀ ਕਮੇਟੀ ਬੈਠੇਗੀ, ਉਹ ਵਿੱਚ ਅਸੀਂ ਗਰੁੱਪ ਬਣਾਇਆ ਹੋਇਆ, ਗਰੁੱਪ ਦੇ ਵਿੱਚ ਅਸੀਂ ਮੈਸੇਜ ਛੱਡ ਦੇਣਾ ਕਿ ਫਲਾਣਾ ਫਲਾਣਾ ਬੰਦਾ ਅਸੀਂ ਡਿਸਮਿਸ ਕਰਤਾ, ਉਹਨੂੰ ਕੋਈ ਇਤਰਾਜ਼ ਨਹੀਂ ਹੋਊਗਾ। ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ ਕਿ ਜਿਹੜਾ ਸਾਡੇ ਤੋਂ ਬਗੈਰ ਆਪਣੇ ਵਿੱਚ ਤੁਰੇਗਾ, ਵੱਖਰਾ ਕੰਮ ਕਰੇਗਾ ਜਾਂ ਥਾਣਿਆਂ ਦੇ ਵਿੱਚ ਸਾਨੂੰ ਪਤਾ ਹੀ ਨਾ ਹੋਵੇ ਕਿ ਕਿਹਦਾ ਕੇਸ ਚੱਲਦਾ, ਕੀ ਲੈ ਕੇ ਆਪਾਂ ਗਏ ਆ, ਉਹਦੇ ਵਿੱਚ ਸਾਡੀ ਕਮੇਟੀ ਬੈਠੀ ਹੈ। ਮੈਂ ਅੱਜ ਵੀ ਕਹਿ ਰਿਹਾ ਕਿ ਸਾਡੇ ਦਫ਼ਤਰ ਤੋਂ ਬਗੈਰ ਆਪਾਂ ਬਾਹਰ ਇਕੱਲੇ ਹੋ ਕੇ ਨਹੀਂ ਚੱਲਣਾ। ਸਾਨੂੰ ਪਹਿਲਾਂ ਇਤਲਾਹ ਦਿਓ, ਅਸੀਂ ਦੱਸਾਂਗੇ ਕਿ ਫਲਾਣੇ ਥਾਣੇ ਦੇ ਵਿੱਚ ਅਸੀਂ ਕਿਹਦੀ ਡਿਊਟੀ ਲਾਣੀ, ਕਿਹੜਾ ਤੁਹਾਡੇ ਨਾਲ ਬੰਦਾ ਜਾਏਗਾ, ਕਿਹੜੀ ਸਾਡੀ ਕਮੇਟੀ ਜਾਏਗੀ, ਕਿਹੜਾ ਸਾਡਾ ਮੈਂਬਰ ਜਾਏਗਾ, ਅਸੀਂ ਭੇਜਾਂਗੇ। ਜ਼ਰੂਰ ਜਾਓ, ਆਪਣੀ ਹੋਰ ਬਣਾਓ, ਆਪਣੇ ਥਾਣੇ ਦੇ ਵਿੱਚ ਜਾ ਕੇ ਦੱਸੋ ਕਿ ਅਸੀਂ ਐਂਟੀ ਕ੍ਰਾਈਮ ਤੋਂ ਆਏ ਆ, ਪੰਜਾਬ ਦਾ ਸਾਡਾ ਅਹੁਦਾ ਹੈ ਫਲਾਣਾ, ਕਾਰਡ ਦਿਓ ਅਗਲੇ ਨੂੰ, ਤੁਹਾਡਾ ਕੰਮ ਕਰਾਵਾਂਗੇ। ਐਂਟੀ ਕ੍ਰਾਈਮ ਐਂਟੀ ਕੁਰੱਪਸ਼ਨ ਦੇ ਦਫ਼ਤਰ ਦੇ ਪਤਾ ਨਹੀਂ ਹੋਏਗਾ, ਅਸੀਂ ਉਹਦੇ ਜ਼ਿੰਮੇਵਾਰ ਨਹੀਂ ਹੋਵਾਂਗੇ। ਮੈਂ ਅੱਜ ਇੰਨੀਆਂ ਗੱਲਾਂ ਕਹਿੰਦਾ ਹੋਇਆ, ਸਾਡੇ ਨਾਲ ਡਾਕਟਰ ਸਾਹਿਬ ਜਿਹੜੇ ਜੁੜੇ ਹਨ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਨਸ਼ਾਖੋਰੀ ਜਿਹੜੀ ਬੰਦ ਕਰਨੀ ਆ, ਰਿਸ਼ਵਤ ਲੈ ਰਿਹਾ ਕੋਈ ਵੀ, ਆਪਾਂ ਆਪ ਨਹੀਂ ਰਿਸ਼ਵਤ ਦੇਣੀ, ਆਪਾਂ ਆਪ ਲੈਣੀ ਵੀ ਨਹੀਂ ਤੇ ਰਿਸ਼ਵਤ ਦੇਣੀ ਵੀ ਨਹੀਂ। ਸਿੱਧੀ ਜਿਹੜੀ ਗੱਲ ਹੈ, ਕੰਮ ਜਿਹੜੇ ਡਟ ਕੇ ਕਰਾਓ, ਜਿੱਥੇ ਕੋਈ ਨਹੀਂ ਹੁੰਦਾ। ਮੈਂ ਬੈਠਾ, ਜਿੰਦਰਪਾਲ ਸ਼ਰਮਾ ਜੀ ਬੈਠੇ ਹਨ, ਮੋਹਨ ਲਾਲ ਅਰੋੜਾ ਜੀ ਬੈਠੇ ਹਨ, ਸਬਰੀ ਸਾਹਿਬ ਬੈਠੇ ਹਨ, ਡਾਕਟਰ ਸਾਹਿਬ ਬੈਠੇ ਹਨ। ਇਹ ਸਾਡੀ ਪੰਜਾਬ ਦੀ ਬਾਡੀ ਜਿਹੜੀ ਹੈ ਤਿਆਰ ਹੋਈ ਹੈ, ਪੰਜਾਬ ਦੇ ਅਸੀਂ ਅਨਾਊਂਸ ਕੀਤੀ ਹੈ 11 ਮੈਂਬਰੀ ਕਮੇਟੀ, ਤਿੰਨ ਲੇਡੀਜ਼ ਆ ਸਾਡੀਆਂ ਤੇ ਸੱਤ ਅਸੀਂ ਅੱਠ ਮੈਂਬਰ ਜਿਹੜੇ ਅਸੀਂ ਉਹ ਪਾਏ ਹੋਏ ਆ। ਇਹ ਵੀ ਤੁਹਾਡਾ ਕੰਮ ਨਾ ਹੋਵੇ, ਸਾਡੇ ਕੋਲ ਇਸ ਵੇਲੇ 70 ਮੈਂਬਰ ਪਾ ਕੇ ਅੱਜ ਦੀ ਡੇਟ ਦੇ ਵਿੱਚ ਅਸੀਂ 70 ਜਣੇ ਮੈਂਬਰ ਅਹੁਦੇਦਾਰ, ਪੰਜਾਬ ਦੇ ਅਹੁਦੇਦਾਰ ਜਲੰਧਰ ਦੇ ਆਇਆ। ਤੇ ਡਾਕਟਰ ਸਾਹਿਬ ਨੂੰ ਬੇਨਤੀ ਕਰਦਾ ਕਿ ਚਲੋ ਕੋਈ ਨਹੀਂ, ਆਪਾਂ ਉੱਦਾਂ ਨਾਲ ਜੋੜ ਲਓ ਉਹਨਾਂ ਨੂੰ, ਮੈਂਬਰ ਇਸ ਵੇਲੇ ਆਪਾਂ ਬਣਾ ਸਕਦੇ ਆ, ਨਾਲ ਜੁੜਨ ਨੂੰ ਕੋਈ ਗੱਲ ਨਹੀਂ। ਕਿ ਜਿਹੜਾ ਕਾਰਡ ਆ ਉਹਦਾ ਆਪਾਂ ਉਹਨੂੰ WhatsApp ਤੇ ਦੇ ਦਿਆਂਗੇ। ਕਾਰਡ ਬਣਾਉਣੇ ਨਹੀਂ ਆਪਾਂ, 6 ਮਹੀਨੇ ਨਿਕਲ ਚੁੱਕੇ ਆ, WhatsApp ਤੇ ਉਹਨਾਂ ਨੂੰ ਇਸ਼ੂ ਕਰ ਦਿਆਂਗੇ, ਆਪਾਂ ਨਾਲ ਜੋੜ ਲਾਂਗੇ। ਜੇ ਹੋਰ ਬੰਦੇ ਨਾਲ ਜੁੜਦੇ ਤੇ ਜੋੜ ਲਓ, ਪਰ 6 ਮਹੀਨੇ ਬਾਅਦ ਤੇ ਆਪਾਂ 10 ਰੁਪਏ ਕੋਲ ਫੀਸ ਨਹੀਂ ਲੈਣੀ ਕਿਸੇ ਕੋਲ ਵੀ, ਫੀਸ ਆਪਾਂ 1 ਰੁਪਈਆ ਨਹੀਂ ਲੈਣੀ। ਉਹ 6 ਮਹੀਨੇ ਬਾਅਦ ਤੁਸੀਂ ਜੋੜ ਸਕਦੇ ਨਾਲ ਆਪਣੇ ਮੈਂਬਰ ਜੁੜਦੇ, ਕੋਈ ਗੱਲ ਨਹੀਂ, ਪੈਸਿਆਂ ਦੀ ਨਹੀਂ ਆਪਾਂ ਟੈਨਸ਼ਨ ਕੋਈ ਵੀ, ਉਹਨਾਂ ਨਾਲ ਜੋੜ ਲਓ। ਕੰਮ ਦੇ ਵਿੱਚ ਫਾਇਦਾ ਹੈ, ਵੱਖਰੇ ਵੱਖਰੇ ਹੋ ਕੇ ਅਸੀਂ ਇਹ ਕੰਮ ਦੇ ਵਿੱਚ ਨਾ ਚੱਲੀਏ। ਕੋਈ ਕ੍ਰਾਈਮ ਦਾ ਕੰਮ ਆ, ਕਿਸੇ ਅਫਸਰ ਨੂੰ ਮਿਲਣਾ ਹੋਵੇ ਜਾਂ ਕਿਸੇ ਨੂੰ ਮੰਗ ਪੱਤਰ ਦੇਣਾ ਤਾਂ ਆਪਾਂ ਸਾਰੇ ਇਕੱਠੇ ਹੋ ਕੇ ਉਹਨੂੰ ਦਈਏ ਕਿ ਜਲੰਧਰ ਸਾਰਿਆਂ ਨੂੰ ਜੀ ਆਇਆਂ। ਅੱਜ 11 ਬੰਦਿਆਂ ਦੀ ਆਪਾਂ ਨਿਯੁਕਤੀਆਂ ਕਰਨੀਆਂ, ਕੁਝ ਬੰਦੇ ਸਾਡੇ ਕੁਝ ਦੀ ਡੈਥ ਹੋ ਗਈ ਹੈ, ਕੁਝ ਨਹੀਂ ਆ ਸਕੇ, ਬਾਕੀ ਸਾਰੇ ਡਾਕਟਰ ਸਾਹਿਬ ਬੈਠੇ ਹਨ, ਉਹਨਾਂ ਸਾਰਿਆਂ ਨੂੰ ਆਪਾਂ ਕਾਰਡ ਦੇ ਕੇ ਨਿਯੁਕਤੀਆਂ ਜਿਹੜੀਆਂ ਦਿੱਤੀਆਂ ਹਨ। ਮੈਂ ਸਾਰਿਆਂ ਦਾ ਫੇਰ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।